ਹਾਂਜੀ, ਜਿਹੜੇ ਖਬਰਾਂ ਫੈਲਾ ਰਹੇ ਸਨ ਕਿ Kawal ਵੀਰ ਜੀ ਹੋਣੀ ਤੇ maanpur TV ਵਾਲੇ ਫੈਮਲੀਜ਼ ਦੋਨੋਂ ਇਕੱਠੀਆਂ ਹੋ ਗਈਆਂ ਹਨ, ਤੇ ਤੁਸੀਂ ਚੱਕ ਲਓ ਸਬੂਤ, ਵੇਖ ਲਓ। Kawal ਵੀਰ ਜੀ ਨੇ ਖੁਦ ਦੱਸਿਆ ਹੈ ਕਿ 10 ਮਿੰਟ ਦੀ ਵੀਡੀਓਜ਼ ਦੇ ਵਿੱਚ ਕਿਸੇ ਦੀ ਲਾਈਫ ਨੂੰ ਜੱਜ ਨਹੀਂ ਕਰਨਾ ਚਾਹੀਦਾ ਗਾ। ਮੰਨ ਲਓ ਕਿ ਤੁਹਾਡੇ ਘਰਾਂ ਦੇ ਵਿੱਚ ਇੱਦਾਂ ਦੀ ਪ੍ਰੋਬਲਮ ਹੋਵੇ ਤਾਂ ਉਹ ਤੁਸੀਂ ਆਪ ਹੀ ਜਾਣਦੇ ਹੋ। ਕਿਸੇ ਨੂੰ ਇਸ ਤਰ੍ਹਾਂ ਨਾ ਸੋਚਿਆ ਕਰੋ ਕਿ ਉਹ ਇਕੱਠੇ ਹੋ ਗਏ ਆ। ਦਿਲਾਂ ਦੇ ਵਿੱਚ ਪਿਆਰ ਇੱਕ ਵਾਰੀ ਜਦੋਂ ਖਤਮ ਹੋ ਜਾਂਦਾ ਹੈ ਤਾਂ ਦੁਬਾਰਾ ਦਰਾਰਾਂ ਭਰਨੀਆਂ ਬਹੁਤ ਔਖੀਆਂ ਹੁੰਦੀਆਂ ਹਨ। ਅਤੇ ਇੱਥੇ ਉਹਨਾਂ ਨੇ ਆਪ ਦੱਸਿਆ ਹੈ ਕਿ ਇੱਕ ਵਾਰੀ ਲੋਕਾਂ ਦੇ ਮੂੰਹ ਨੂੰ ਉਹ ਇਕੱਠੇ ਨੱਚੇ ਜ਼ਰੂਰ ਹਨ, ਪਰ ਉਹਨਾਂ ਦੇ ਦਿਲਾਂ ਦੇ ਵਿੱਚ ਆਪਸੀ ਗਿਲਾ ਹਜੇ ਵੀ ਹੈ। ਅਤੇ ਇੱਥੇ ਝੂਠੀਆਂ ਖਬਰਾਂ ਫੈਲਾਉਣ ਵਾਲਿਆਂ ਨੂੰ ਰਿਕੁਐਸਟ ਹੈ ਕਿ ਤੁਸੀਂ ਇੱਦਾਂ ਨਾ ਕਰਿਆ ਕਰੋ, ਜੱਜ ਨਾ ਕਰਿਆ ਕਰੋ। ਅਤੇ ਜਦੋਂ ਇੱਕ ਥਾਂ 'ਤੇ ਦੋਨੋਂ ਫੈਮਲੀਜ਼ ਇੱਕ ਇੱਕ ਰਿਸ਼ਤੇਦਾਰੀ ਦੇ ਵਿੱਚ ਇਕੱਠੀਆਂ ਹੁੰਦੀਆਂ ਹਨ ਤਾਂ ਉੱਥੇ ਆਪਸ ਦੇ ਵਿੱਚ ਇਕੱਠਾ ਮਿਲਣਾ ਜੁਲਣਾ ਜ਼ਰੂਰ ਹੁੰਦਾ ਹੈ, ਪਰ ਦਿਲਾਂ ਦੇ ਵਿੱਚ ਪਿਆਰ ਨਹੀਂ ਹੁੰਦਾ ਗਾ। ਜਦੋਂ ਇੱਕ ਵਾਰੀ ਦਰਾਰ ਪੈ ਜੇ ਤਾਂ ਦਰਾਰਾਂ ਨੂੰ ਭਰਨਾ ਬਹੁਤ ਔਖਾ ਹੁੰਦਾ ਹੈ। ਅਤੇ ਇੱਥੇ ਉਹਨਾਂ ਨੇ ਕਲੀਅਰ ਕਰ ਦਿੱਤਾ ਹੈ ਕਿ ਸਾਡੀ ਲਾਈਫ ਦੇ ਵਿੱਚ ਜੋ ਕੁਝ ਹੁੰਦਾ ਹੈ, ਤੁਸੀਂ ਸਿਰਫ ਵਲੋਗ ਨਾਲ ਮਤਲਬ ਰੱਖਿਆ ਕਰੋ, ਨਾ ਕਿ ਰੀਅਲ ਲਾਈਫ ਦੇ ਨਾਲ। ਸਾਰਿਆਂ ਦੇ ਘਰਾਂ ਦੇ ਵਿੱਚ ਪ੍ਰੋਬਲਮਸ ਹੁੰਦੀਆਂ ਹਨ, ਸੋ ਸਵਾਦ ਲੈਣ ਵਾਲੇ ਸਵਾਦ ਲੈਂਦੇ ਹਨ, ਵਲੋਗ ਨੂੰ ਛੱਡ ਕੇ ਉਹ ਕਮੈਂਟ ਕਰਕੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਨ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।